ਉਹਨਾਂ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਜ਼ਿਲ੍ਹਾ
ਪ੍ਰੀਸ਼ਦ।
ਜ਼ਿਲ੍ਹਾ ਪ੍ਰੀਸ਼ਦ ਵਜੋਂ ਇਲੈਕਸ਼ਨ ਲੜ ਰਹੇ ਨੇ। ਇਹਨਾਂ ਦਾ ਜ਼ੋਰ ਕਦੋਂ ਹੈ, ਉਹਦੇ ਵਿੱਚ ਪਿੰਡ ਪਿੰਡ ਹੋਣਗੇ, ਪਿੰਡ ਇੱਥੇ ਆਪਣੇ ਸਰਪੰਚ ਕੋਲੇ ਹੋਣਗੇ। ਤੁਹਾਨੂੰ ਤਾਂ ਬੇਨਤੀ ਇਹ ਕੀਤੀ ਆ ਕਿ ਬੈਠ ਕੇ ਜਿਹੜੇ ਸਾਡੇ ਮਹਿਮਾਨ ਲੀਡਰ ਬਾਹਰ ਆਏ ਨੇ, ਚਾਹੇ ਬਲਾਕ ਸੰਮਤੀ ਦੇ ਨੇ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੇ ਨੇ, ਉਹਨਾਂ ਦੀਆਂ ਗੱਲਾਂ ਬਾਤਾਂ ਸੁਣੋ। ਹਾਂਜੀ, ਬਹੁਤ ਬਹੁਤ ਬੇਨਤੀ, ਬਹੁਤ ਬਹੁਤ ਧੰਨਵਾਦ ਜਿਹੜੀ ਸੰਗਤ ਆਈ ਹੈ। ਗੁਰਵਿੰਦਰ ਸਿੰਘ ਸੋਨੀ ਤੇ ਹੁਣ ਪ੍ਰਚਾਰ ਕਰਨਗੇ ਗੁਰਵਿੰਦਰ ਜੀ ਘਲੋਟੀ ਸਾਹਿਬ।
ਜਾਣ ਦੀਆਂ ਲੋਕਾਂ ਦਾ ਹਜ਼ਾਰ ਹਜ਼ਾਰ ਕਿੱਥੇ ਗਿਆ ਬੀਬੀਆਂ ਦਾ, ਮਾਤਾ ਭੈਣਾਂ ਦਾ? ਜਿਹੜੇ ਬਜ਼ੁਰਗਾਂ ਨੂੰ 2500 ਰੁਪਏ ਪੈਨਸ਼ਨ ਕਹਿੰਦੇ ਸੀ, ਉਹ ਕਿੱਥੇ ਗਈ? ਜਿਹੜੇ ਨੌਜਵਾਨਾਂ ਨੂੰ ਕਹਿੰਦੇ ਸੀ ਰੁਜ਼ਗਾਰ ਦੇਵਾਂਗੇ, ਇੱਕ ਬਹੁਤ ਵੱਡੀ ਗੱਲ ਪੰਜਾਬ 'ਚ ਬਦਲਾਅ ਦੇਖਣ ਨੂੰ ਮਿਲਿਆ। ਜਿਹੜੇ ਕਹਿੰਦੇ ਸੀ ਗੋਰੇ ਬਾਹਰ ਤੋਂ ਆ ਕੇ ਪੰਜਾਬ 'ਚ ਕੰਮ ਕਰਨਗੇ, ਕੋਈ ਗੋਰਾ ਦੇਖਿਆ ਕੰਮ ਕਰਨ ਆਉਂਦਾ? ਪੰਜਾਬ ਦੇ ਨੌਜਵਾਨਾਂ ਤੋਂ ਰੁਜ਼ਗਾਰ ਨਹੀਂ ਮਿਲਦਾ। ਅੱਗੇ ਪੰਜਾਬ 'ਚ ਕੰਪੀਟੀਸ਼ਨ ਹੁੰਦੇ ਸੀ ਫੁੱਟਬਾਲ ਦੇ, ਕਬੱਡੀ ਦੇ, ਬੈਲ ਗੱਡੀਆਂ ਦੀਆਂ ਦੌੜਾਂ, ਹਾਕੀ ਦੀਆਂ ਖੇਡਾਂ, ਤੇ ਹੁਣ ਕਿਹੜਾ ਕੰਪੀਟੀਸ਼ਨ ਹੁੰਦਾ ਤੁਹਾਨੂੰ ਪਤਾ ਸਾਰਿਆਂ ਨੂੰ? ਦੱਸੋ ਕਿਹੜਾ ਹੁੰਦਾ ਕੰਪੀਟੀਸ਼ਨ? ਪੰਜਾਬ 'ਚ ਵਿਹਲੇ ਰਹਿਣ ਦੇ ਕੰਪੀਟੀਸ਼ਨ ਹੋਣ ਲੱਗੇ। ਇਹ ਬਹੁਤ ਵੱਡਾ ਬਦਲਾਅ ਆ ਗਿਆ ਵੀ ਪੰਜਾਬ ਦੇ ਵਿੱਚ ਸਭ ਤੋਂ ਵੱਧ ਪੰਜਾਬ ਦੇ ਲੋਕ ਵਿਹਲੇ ਨੇ, ਇਹ ਸਰਕਾਰ ਦੇ ਕੰਪੀਟੀਸ਼ਨ ਹੋਣ ਲੱਗੇ। ਆਹ ਬਦਲਾਅ ਦੇਖਣਾ ਚਾਹੁੰਦੇ ਸੀ ਲੋਕ। ਸੋ ਇਹ ਬਦਲਾਅ ਨੂੰ ਥੰਮਣ ਲਈ ਹੁਣ ਤੁਸੀਂ ਇਹ ਤਹੱਈਆ ਕਰ ਲਓ, ਆਉਣ ਵਾਲੀ 14 ਤਰੀਕ ਨੂੰ ਹੱਥ ਪੰਜੇ ਤੇ ਮੋਹਰਾਂ ਲਾ ਕੇ ਆਹ ਸਾਡੇ ਦੋ ਉਮੀਦਵਾਰ ਜ਼ਿਲ੍ਹਾ ਪ੍ਰੀਸ਼ਦ ਤੋਂ ਗੁਰਵਿੰਦਰ ਸਿੰਘ ਗਿੱਲ ਟੀਨੂ, ਇਹ ਸਰਪੰਚ ਵੀ ਰਹੇ ਨੇ, ਕੰਮ ਦਾ ਤਜਰਬਾ, ਤੇ ਆਹ ਹਰਵਿੰਦਰ ਸਿੰਘ ਸੋਨੀ, ਜਿਹਨੇ ਸਾਬਕਾ ਸਰਪੰਚ ਸਵਰਗੀ ਹਰਬੰਸ ਨਾਲ ਵੀ ਕੰਮ ਕੀਤਾ, ਜਗਤਾਰ ਸਿੰਘ ਨਾਲ ਵੀ ਕੰਮ ਕੀਤਾ, ਬਿੱਲੂ ਨਾਲ ਵੀ ਕਰ ਰਿਹਾ, ਤੇ ਆਹ ਵੱਡਿਆਂ ਦਾ ਆਸ਼ੀਰਵਾਦ ਸਰਦਾਰ ਗੁਰਨਾਮ ਸਿੰਘ ਹੋਣੀਂ, ਸਰਦਾਰ ਨਿਰਮਲ ਸਿੰਘ ਹੋਣੀਂ, ਸਾਰਿਆਂ ਦੇ ਸਹਿਯੋਗ ਨਾਲ ਲੜ ਕੇ ਚੋਣ ਲੜ ਰਿਹਾ। ਤੇ ਤੁਸੀਂ ਇਹਨੂੰ ਆਸ਼ੀਰਵਾਦ ਦਿਓ, ਇਹ ਪਿੰਡ ਦੀ ਗੱਲ ਬਲਾਕ ਸੰਮਤੀ ਦੇ ਵਿੱਚ ਲੈ ਕੇ ਜਾਓ ਤੇ ਜ਼ਿਲ੍ਹਾ ਪ੍ਰੀਸ਼ਦ ਵਿੱਚ ਲੈ ਕੇ ਜਾਓ। ਜੋ ਵੀ ਡਿਮਾਂਡ ਹੋਊ, ਜੋ ਵੀ ਗੱਲਬਾਤ ਹੋਊ, ਉਹ ਅਸੀਂ ਕਰਕੇ ਦੇਵਾਂਗੇ। ਸੋ ਤੁਹਾਡਾ ਸਾਰਿਆਂ ਦਾ ਮੈਂ ਕਾਂਗਰਸ ਪਾਰਟੀ ਵੱਲੋਂ, ਆਪਣੇ ਵੱਲੋਂ ਧੰਨਵਾਦ ਕਰਦਾ। ਭਗਵੰਤ ਸਿੰਘ ਹੁਣ ਟੋਪੀ ਲੈ ਕੇ ਠੰਡ ਨਾ ਮੰਨੀਂ, ਹੁਣ ਤਕੜਾ ਹੋ ਕੇ ਲੜਾਈ ਲੜਨੀ ਆ ਤੇ ਆਪਾਂ ਚੋਣਾਂ ਜਿੱਤਣੀਆਂ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੂਰੇ ਪੰਜਾਬ 'ਚ ਇਲੈਕਸ਼ਨ ਹੋ ਰਹੀ ਹੈ 14 ਦਸੰਬਰ ਨੂੰ। ਕਾਂਗਰਸ ਪਾਰਟੀ ਆਪਣੇ ਬਲਬੂਤੇ ਤੇ ਪਾਇਲ ਹਲਕੇ ਅੰਦਰ ਬੜੀ ਵਧੀਆ ਚੋਣ ਲੜ ਰਹੀ ਹੈ, ਜਿਸ ਵਿੱਚ ਅਸੀਂ ਬਲਾਕ ਸੰਮਤੀ ਦੋਰਾਹੇ 'ਚ 17 ਉਮੀਦਵਾਰ ਖੜੇ ਕੀਤੇ ਨੇ, ਬਲਾਕ ਸੰਮਤੀ ਮਲੌਦ 'ਚ 15 ਉਮੀਦਵਾਰ, ਜ਼ਿਲ੍ਹਾ ਪ੍ਰੀਸ਼ਦ ਦੇ ਦੋਏ ਉਮੀਦਵਾਰ ਕਾਂਗਰਸ ਪਾਰਟੀ ਦੇ ਚੋਣ ਨਿਸ਼ਾਨ ਤੇ ਖੜੇ ਨੇ ਤੇ ਵਧੀਆ ਲੋਕਾਂ ਦਾ ਪਿਆਰ ਸਤਿਕਾਰ ਮਿਲ ਰਿਹਾ। ਕਾਂਗਰਸ ਪਾਰਟੀ ਦੋਏ ਬਲਾਕ ਸੰਮਤੀਆਂ ਬਣਾਊਗੀ ਆਪਣੀਆਂ ਤੇ ਦੋ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ।
ਪਬਲਿਕ ਨੂੰ ਕੀ ਅਪੀਲ ਆ ਜੀ?
ਪਬਲਿਕ ਨੂੰ ਅਪੀਲ ਆ, ਜਿਹੜਾ ਇਹਨਾਂ ਨੇ ਝੂਠ ਬੋਲਿਆ 22 ਚ, ਜੋ ਫਰਾਡ ਕੀਤਾ, ਜੋ ਧੋਖਾ ਕੀਤਾ ਸਾਡੀਆਂ ਮਾਵਾਂ ਨਾਲ, ਭੈਣਾਂ ਨਾਲ, ਸਾਡੇ ਨੌਜਵਾਨਾਂ ਨੂੰ ਰੁਜ਼ਗਾਰ ਦਾ ਲਾਰਾ ਲਾ ਕੇ, ਸਾਡੇ ਬਜ਼ੁਰਗਾਂ ਨੂੰ 2500 ਪੈਨਸ਼ਨ ਲਾ ਕੇ, ਵੀਵੀਆਈਪੀ ਕਲਚਰ ਖਤਮ ਕਰਨ ਦਾ, ਕਰਪਸ਼ਨ ਖਤਮ ਕਰਨ ਦਾ, ਇਹ ਸਾਰੇ ਲਾਰੇ ਸੀ ਜਿਹੜੇ ਝੂਠੇ ਨਿਕਲੇ। ਇਹਨਾਂ ਨੂੰ ਸਬਕ ਸਿਖਾਉਣ ਲਈ ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣ ਦੀ ਮੈਂ ਸਾਰਿਆਂ ਨੂੰ ਅਪੀਲ ਕਰਦਾ।
ਧੰਨਵਾਦ ਜੀ।